ਗੁਰੂ ਪਾਤਸ਼ਾਹ ਸਾਨੂੰ ਜ਼ਿੰਦਗੀ ਜਿਉਣ ਲਈ ਸੇਧ ਦਿੰਦੇ ਨੇ, ਭਟਕਿਆਂ ਨੂੰ ਰਾਹ ਦਿਖਾਉਂਦੇ ਐ। ਗੁਰੂਆਂ ਨੇ ਕੁੱਲ ਕਾਇਨਾਤ ਸਾਹਮਣੇ ਖੁਦ ਉਦਾਹਰਨਾਂ ਬਣ ਕੇ ਇਹ ਸੱਚ ਦੇ ਰਾਹ ਤੇ ਚੱਲਣ ਦਾ ਤਰੀਕਾ ਦੱਸਿਆ। ਸੰਘਰਸ਼ ਕਰਦੇ ਰਹਿਣ ਤੇ ਆਪਣੀ ਕੌਮ ਤੇ ਧਰਮ ਦੀ ਰੱਖਿਆ ਲਈ ਜੂਝਦੇ ਰਹਿਣ ਦਾ ਸੰਦੇਸ਼ ਦਿੱਤਾ, ਜਿਸ ਨੂੰ ਪੂਰਿਆਂ ਕਰਨ ਲਈ ਦਸਮ ਪਿਤਾ ਨੇ ਆਪਣਾ ਪਰਿਵਾਰ ਵਾਰਨ ਸਮੇਤ ਅਨੇਕਾਂ ਦੁੱਖ ਤਕਲੀਫਾਂ ਚੜ੍ਹਦੀ ਕਲਾ 'ਚ ਪ੍ਰਵਾਨ ਕੀਤੀਆਂ। ਤੇ ਪੰਜਾਬ ਦੀ ਧਰਤੀ ਤੇ ਅਜਿਹੇ ਵਰਤਾਰੇ ਵਰਤਾਏ ਕਿ ਧਰਤੀ ਧੰਨ ਹੋ ਗਈ। ਅਸੀਂ ਵੀ ਅੱਜ ਅਜਿਹੇ ਹੀ ਇੱਕ ਪਿੰਡ ਦੀ ਗੱਲ ਕਰਾਂਗੇ ਜਿਸ ਨੂੰ ਪਾਤਸ਼ਾਹ ਨੇ ਧੰਨ ਕੀਤਾ।
ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ ਪੰਜਾਬ ਨੀ ਹੋਣਾ।
ਇਹ ਪਿੰਡ ਹੈ ਰਾਮੇਆਣਾ। ਗੰਗਸਰ ਜੈਤੋ ਤੋਂ 16 ਕੁ ਕਿਲੋਮੀਟਰ ਦੂਰ ਵਸੇ ਇਸ ਪਿੰਡ ਦਾ ਇਤਿਹਾਸ ਭਾਗਾਂ ਭਰਿਆ ਹੈ। ਪਿੰਡ ਦੀ ਮੋਹੜੀ ਇੱਕ ਮਹਾਂਪੁਰਸ਼ ਬਾਬਾ ਰਾਮਾ ਨੇ ਗੱਡੀ। ਇਹ ਪਿੰਡ 1610 ਦੇ ਕਰੀਬ ਬੱਝਿਆ। ਪਿੰਡ ਦਾ ਇਤਿਹਾਸ ਦੱਸਦਾ ਹੈ ਕਿ ਪਿੰਡ ਨੂੰ ਇੱਕ ਸ਼ਰਾਪ ਮਿਲਿਆ ਤੇ ਇਹ ਪਿੰਡ ਉੱਜੜ ਕੇ ਦੁਬਾਰਾ ਵਸਿਆ। ਪਿੰਡ ਦੀ ਵੋਟ ਕਰੀਬ-ਕਰੀਬ 4000 ਹੈ ਤੇ ਪਿੰਡ ਕਾਫੀ ਵਿਸ਼ਾਲ ਹੈ। ਪਿੰਡ ਦੇ ਇਤਿਹਾਸ ਬਾਰੇ ਪਿੰਡ ਦੇ ਬਜ਼ੁਰਗ ਮਿੱਠੂ ਸਿੰਘ ਖਾਲਸਾ ਦੱਸਦੇ ਹੈ।
ਇਹ ਰਾਮੇਆਣਾ ਪਿੰਡ ਹੈ। ਇੱਥੇ ਬਾਬੇ, ਆਪਾਂ ਜਿਹੜੀ ਖੜ੍ਹੇ ਆ, ਬਾਬੇ ਰਾਮੇ ਦੀ ਜਗ੍ਹਾ ਇਹ। ਇੱਥੇ ਬਾਬਾ ਰਾਮਾ ਆ ਕੇ ਵਸੇ, ਉਹਨੇ ਇੱਥੇ ਪਿੰਡ ਵਸਾਇਆ। ਉਦੋਂ ਬਾਅਦ ਇੱਕ ਇੱਥੇ ਦੀਵਾਨੇ ਸੀਗੇ ਸੰਤ, ਇੱਧਰੋਂ ਆਉਂਦੇ ਹੁੰਦੇ ਸੀ ਲੰਮੀ ਕੰਨੀਓਂ, ਉਹ ਠੂਠਾ ਫੇਰਦੇ ਹੁੰਦੇ ਸੀ, ਉਹਨੂੰ ਠੂਠੇ ਵਾਲੇ ਆਖਦੇ ਸੀਗੇ। ਉਹ ਕਣਕਾਂ ਵੇਲੇ ਉਹ ਠੂਠਾ ਭਰਾਉਂਦੇ ਸੀ ਤੇ ਲੈ ਜਾਂਦੇ ਸੀ। ਤੇ ਉਦੋਂ ਮੀਂਹ ਘੱਟ ਪੈਂਦੇ ਸੀਗੇ ਤੇ ਬਾਬਾ ਰਾਮੇ ਨੇ ਆਹ ਛੱਪੜ ਦੀ ਪਟਾਈ ਕਰਾਈ। ਇਹਨੂੰ ਕੱਟਿਆਂ ਵਾਲਾ ਛੱਪੜ ਕਹਿੰਦੇ ਆ। ਤੇ ਇਹ ਛੱਪੜ ਦੀ ਪਟਾਈ ਹੁੰਦੀ ਸੀ, ਸੇਵਾ ਲੱਗੀ ਸੀ। ਤੇ ਬਾਬੇ ਰਾਮੇ ਨੇ ਉਹਨਾਂ ਨੂੰ ਆਖਿਆ ਵੀ ਤੁਸੀਂ ਇੱਥੋਂ ਉਗਰਾਹੀ ਨਾ ਕਰੋ ਤੇ ਸਾਨੂੰ ਇੱਥੇ ਲੋੜ ਹੈ। ਜਿਹੜੇ ਸੇਵਾ ਕਰਦੇ ਆ, ਉਦੋਂ ਅਨਾਜ ਵੀ ਥੋੜ੍ਹਾ ਹੁੰਦਾ ਸੀਗਾ ਵੀ ਆਟੇ ਦਾਣੇ ਦੀ ਸੰਗਤ ਨੂੰ ਲੋੜ ਹੈ। ਤੇ ਉਹਦੇ ਛੱਪੜ ਦਾ ਥੋੜ੍ਹਾ ਪੱਟਿਆ ਗਿਆ, ਪਾਣੀ ਸੀ ਗੋਡੇ ਗੋਡੇ ਹੀ। ਤੇ ਬਾਬਾ ਰਾਮਾ ਆਂਹਦਾ ਨਹੀਂ, ਅਜੇ ਤਾਂ ਪਟਾਈ ਥੋੜ੍ਹੀ ਹੋਈ ਤਾਂ ਥੋੜ੍ਹਾ ਜਿਹਾ ਪਾਣੀ ਹੈ। ਉਹ ਆਂਹਦੇ ਕਿ ਨਹੀਂ, ਉਹਨਾਂ ਨੇ ਆਪਦਾ ਵਿੱਚ ਬੰਦਾ ਵਾੜਤਾ ਕਿ ਆਪਾਂ ਵੇਖ ਲੈਂਦੇ ਹਾਂ ਕਿੰਨਾ ਹੈ। ਤੇ ਉਹਨੂੰ ਬੰਦੇ ਨੂੰ ਸਿਖਾ ਤਾ ਵੀ ਤੂੰ ਵਿੱਚ ਬਹਿ ਜੀਂ, ਤੇ ਉਹ ਵਿੱਚ ਬਹਿ ਗਿਆ।
ਹਾਂ, ਤੇ ਪਾਣੀ ਐਂ ਕਰਤਾ ਵੀ ਮੋਢੇ ਮੋਢੇ ਆ ਗਿਆ, ਗਲ ਗਲ ਸਾਰਾ ਵਿੱਚ ਡੁੱਬ ਗਿਆ। ਤੇ ਬਾਬੇ ਰਾਮੇ ਨੇ ਇਹ ਜਿਹੀ ਨਿਗਾਹ ਮਾਰੀ, ਉਹ ਮੁੜ ਕੇ ਉੱਠ ਨਹੀਂ ਸਕਿਆ, ਉੱਥੇ ਨੂੜਿਆ ਗਿਆ। ਤੇ ਜਦੋਂ ਇਹ ਹੋਈ ਤੇ ਉਹਨਾਂ ਨੇ ਫਿਰ ਬਾਬੇ ਰਾਮੇ ਨੂੰ ਸਰਾਪ ਦੇਤਾ ਵੀ ਬਾਬਾ ਰਾਮਾ ਤੇਰਾ ਉੱਜੜ ਕੇ ਵਸੇ ਗਾਮਾ। ਬਾਬੇ ਜੀ ਨੂੰ ਉਹ ਦੀਵਾਨੇ ਸੀਗੇ, ਬਾਬਾ ਰਾੜਾ ਕੇ ਤੁਹਾਡਾ ਸਿਖਰ ਦੁਪਹਿਰੇ ਉਜਾੜਾ। ਉਹਨਾਂ ਨੂੰ ਇਹ ਸਰਾਪ ਦਿੱਤਾ, ਉਹ ਹੁਣ ਸਿਖਰ ਦੁਪਹਿਰੇ ਚੱਲਦੇ ਆ ਉਹ ਜੋ ਤੁਰਦੇ ਆ। ਇੱਕ ਵਾਰੀ ਇੱਥੇ ਫਿਰ ਮੀਂਹ ਨਹੀਂ ਸੀਗਾ ਪਿਆ ਤੇ ਕਾਲ ਪੈ ਗਿਆ ਸੀਗਾ, ਪਾਣੀ ਦਾ ਤੋੜਾ ਸੀਗਾ ਤੇ ਬਾਬਾ ਰਾਮਾ ਦਾ ਸੀ ਗਊਆਂ, ਤੇ ਉਹਨਾਂ ਨੇ ਫਿਰ ਜਦੋਂ ਉਹ ਗਊਆਂ ਤਿਹਾਈਆਂ ਮਰੀਆਂ, ਫਿਰ ਇੱਕ ਲੱਤ ਤੇ ਹੋ ਕੇ ਇਹ ਜਿਹੀ ਅਰਦਾਸ ਕਰੀ ਤੇ ਫਿਰ ਮੀਂਹ ਵੀ ਉਹਨੇ ਪਵਾਤਾ ਸੀਗਾ। ਇਸ ਤਰ੍ਹਾਂ ਸੀ। ਫਿਰ ਉਧਰਲੇ ਪਾਸੇ ਪਿੰਡ ਜਾ ਕੇ ਵਸਿਆ। ਫਿਰ ਇਸ ਜਗ੍ਹਾ ਨੂੰ ਆਖਦੇ ਵੀ ਤਲਾਕੀ ਹੈ। ਇੱਥੋਂ ਪਿੰਡ ਦਾ ਬੰਦਾ ਕੋਈ ਡਾਹਣੀ ਨਹੀਂ ਸੀ ਤੋੜ ਕੇ ਘਰੇ ਲਿਜਾਂਦਾ, ਨਾ ਬਾਲਣ। ਇੱਥੇ ਵਣਾ ਵਣਾ ਕਰੀਰ ਜੰਡ ਬਹੁਤ ਸੀਗੇ। ਹੁਣ ਤਾਂ ਉਹ ਪੱਟੇ ਕੇ ਝਿੜੀਆਂ ਸੀਗੀਆਂ। ਤੇ ਉਦੋਂ ਬਾਅਦ ਫਿਰ ਪਿੰਡ ਛੱਪੜ ਦੇ ਪਹਿਲੇ ਪਾਸੇ ਵਸਿਆ।
ਇਸ ਤੋਂ ਬਿਨਾਂ ਪਿੰਡ ਇੱਕ ਹੋਰ ਪੱਖ ਤੋਂ ਵੀ ਭਾਗਾਂ ਵਾਲਾ ਹੈ, ਕਿਉਂਕਿ ਇੱਥੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੁਕੇ ਸਨ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੇ ਕਰੀਬ 6 ਮਹੀਨੇ ਬਾਅਦ ਗੁਰੂ ਸਾਹਿਬ ਇਸ ਪਿੰਡ 'ਚ ਪਹੁੰਚੇ। ਇਸ ਪਿੰਡ ਦੇ ਬਜ਼ੁਰਗ ਕਹਿੰਦੇ ਨੇ ਕਿ ਸਾਨੂੰ ਮਲਾਲ ਹੈ ਕਿ ਦਸਮ ਪਾਤਸ਼ਾਹ ਇੱਥੇ ਆਏ ਤੇ ਮਾਝੇ ਦੇ ਕੁਝ ਸਿੱਖ ਉਹਨਾਂ ਨੂੰ ਮਿਲਣ ਪਹੁੰਚੇ ਤੇ ਬੇਦਾਵੇ ਵਾਲਾ ਇਤਿਹਾਸ ਇੱਥੇ ਬਣਿਆ, ਪਰ ਅੱਜ ਤੱਕ ਉਹਨਾਂ ਦੇ ਪਿੰਡ ਦੀ ਕਿਸੇ ਨੇ ਉੱਚ ਪੱਧਰ ਤੇ ਗੱਲ ਨਹੀਂ ਕੀਤੀ। ਮਿੱਠੂ ਸਿੰਘ ਖਾਲਸਾ ਇਸ ਇਤਿਹਾਸ ਬਾਰੇ ਦੱਸਦੇ ਹੈ।
ਜਦੋਂ ਗੁਰੂ ਸਾਹਿਬ ਚੱਲਦੇ ਚੱਲਦੇ ਆਏ ਤੇ ਮਾਝੇ ਦੇ ਸਿੱਖਾਂ ਨੇ ਆਖਿਆ ਵੀ ਗੁਰੂ ਸਾਹਿਬ ਨੇ ਕਿਲ੍ਹਾ ਛੱਡ ਦਿੱਤਾ ਤੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਤੇ ਮਾਤਾ ਭਾਗੋ ਪੱਟੀ ਉਹਦੇ ਪੇਕੇ ਸੀਗੇ ਤੇ ਵਿਆਹੀ ਸੀ ਝਬਾਲ, ਤੇ ਉਹਦੇ ਸਹੁਰੇ ਦਾ ਅੰਤਮ ਸੰਸਕਾਰ ਸੀ, ਜਦੋਂ ਵੀ ਆਪਣਾ ਭੋਗ ਪੈਣਾ ਸੀਗਾ, ਉੱਥੇ ਇਕੱਠ ਹੋਇਆ ਸੀ। ਉੱਥੇ ਉਹਦੇ ਚਾਰੇ ਭਰਾ, ਉਹ ਪੱਟੀ ਉਹਦੇ ਮਾਈ ਭਾਗੋ ਦੇ ਚਾਰ ਭਰਾ ਨੰਬਰਦਾਰ ਸੀ ਪੱਟੀ ਦੇ, ਜਿਹਨੂੰ ਨੌ ਲੱਖੀ ਪੱਟੀ ਆਂਹਦੇ ਸੀ। ਤੇ ਉਹਨਾਂ ਦੇ ਉਹ ਫਿਰ ਉਹ ਵੀ ਉੱਥੇ ਸੀਗੇ। ਸੰਗਤਾਂ ਦੇ ਵੀ ਤੁਸੀਂ ਨਾਲ ਚੱਲੋ, ਤੇ ਉਹ ਆਂਹਦੇ ਵੀ ਚਲੋ ਵੀ ਆਪਾਂ ਸਮਝੌਤਾ ਕਰਾ ਦਿੰਦੇ ਹਾਂ। ਚਲੋ ਉਹਦੇ ਕੁਛ ਹੋਇਆ ਵੀ ਉਹ ਗੁਰੂ ਸਾਹਿਬ ਕਿਲ੍ਹਾ ਛੱਡ ਕੇ ਆਏ ਆ ਤੇ ਵਖਤ ਦੇ ਵਿੱਚ ਹੈ ਤੇ ਆਪਾਂ ਨੂੰ ਹੁਣ ਮਦਦ ਕਰਨੀ ਚਾਹੀਦੀ ਹੈ। ਉਹ ਲੱਭਦੇ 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 ਤੇ ਇੱਥੇ ਰਾਮੇਆਣੇ ਆ ਗਏ।
ਰਾਮੇਆਣੇ ਆ ਗਏ ਤੇ ਇੱਥੇ ਉਹਨਾਂ ਨੇ ਫਿਰ ਜਦੋਂ ਗੱਲਬਾਤ ਕੀਤੀ, ਗੁਰੂ ਸਾਹਿਬ ਨੂੰ ਕਹਿਣ ਲੱਗੇ ਵੀ ਅਸੀਂ ਥੋੜ੍ਹਾ ਸਮਝੌਤਾ ਕਰ ਦਿੰਦੇ ਹਾਂ, ਤੁਸੀਂ ਜਿੱਥੇ ਮਰਜ਼ੀ ਫਿਰੋ। ਤੇ ਉਹ ਕਹਿਣ ਲੱਗੇ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਦਿੱਤੀ ਉਦੋਂ ਤੁਸੀਂ ਕਿੱਥੇ ਸੀ? ਬੱਚੇ ਸ਼ਹੀਦ ਕਰਤੇ, ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਤੇ ਉਦੋਂ ਤੁਸੀਂ ਕਿੱਥੇ ਸੀ? ਵੀ ਸਮਝੌਤੇ ਵਾਲੀ ਗੱਲ ਨਹੀਂ, ਤੇ ਹੁਣ ਤਾਂ ਮੈਦਾਨ ਦੇ ਵਿੱਚ ਹੀ ਨਿਬੜਾਂਗੇ। ਤੇ ਉਹ ਆਂਹਦੇ ਵੀ ਜੀ ਅਸੀਂ ਤਾਂ ਸਰਕਾਰੀ ਬੰਦੇ ਹਾਂ, ਅਸੀਂ ਲੜ ਤਾਂ ਸਕਦੇ ਨਹੀਂ। ਤੇ ਫਿਰ ਉਹ ਆਂਹਦੇ ਨਹੀਂ ਲੜ ਸਕਦੇ ਤਾਂ ਫਿਰ ਲਿਖ ਕੇ ਦੇ ਜਾਓ। ਉਹ ਆਏ ਤਾਂ ਸੀ ਬਖਸ਼ਾਉਣ, ਤੇ ਸਗੋਂ ਉਹ ਬੇਦਾਵਾ ਲਿਖ ਬੈਠੇ। ਜਦੋਂ ਬੇਦਾਵਾ ਲਿਖ ਬੈਠੇ ਤੇ ਮਾਤਾ ਭਾਗੋ ਵੀ ਉੱਥੇ ਤਾਂ ਨਾਲ ਆਈ ਸੀ, ਉਹਨੂੰ ਤੋਂ ਮਨਜ਼ੂਰੀ ਲੈ ਕੇ ਵੀ ਮੇਰੇ ਬੱਚਾ ਹੈ ਨਹੀਂ ਤੇ ਮੈਂ ਬੱਚੇ ਦੀ ਮੰਗ ਕਰ ਲੂੰ। ਤੇ ਇੱਥੇ ਆ ਕੇ ਫਿਰ ਇਹ ਚੀਜ਼ ਹੋਈ। ਤੇ ਫਿਰ ਉਹ ਜਿਹੜਾ ਉਹਦੇ ਘਰ ਵਾਲਾ ਸੀਗਾ, ਉਹ ਤੇ ਆਂਹਦੇ ਵੀ ਅਸੀਂ ਤਾਂ ਮਗਰੇ ਜਾਵਾਂਗੇ। ਤੇ ਜਿਹੜਾ ਮਹਾਂ ਸਿੰਘ ਸੀਗਾ ਤੇ ਇਹ ਰਟੌਲ ਪਿੰਡ ਦਾ ਸੀ ਤੇ ਨੌਸ਼ਹਿਰੇ ਡਿਊਟੀ ਕਰਦਾ ਸੀ, ਤੇ ਇਹ ਭਾਗ ਹੋਰਾਂ ਦਾ ਜਿਹੜੀ ਮਾਤਾ ਭਾਗੋ ਦੇ ਭਰਾ ਸੀ ਉਹਨਾਂ ਦਾ ਪੱਗ ਵੱਟ ਦੋਸਤ ਸੀ, ਤੇ ਉਹ ਵੀ ਨਾਲ ਸੀਗਾ, ਹੋਰ ਵੀ ਸਿੰਘ ਸੀਗੇ। ਫਿਰ ਉਹਨਾਂ ਨੇ ਜਦੋਂ ਗੁਰੂ ਸਾਹਿਬ ਇਹਨਾਂ ਨੇ ਲਿਖਤਾ ਬੇਦਾਵਾ, ਤੇ ਉਹ ਲੈ ਕੇ ਤੇ ਉੱਠ ਕੇ ਪਿੱਛੋਂ ਸੂਹੀਏ ਨੇ ਦੱਸਤਾ ਵੀ ਪਿੱਛੋਂ ਫੌਜ ਆਉਂਦੀ ਹੈ। ਤੇ ਫਿਰ ਗੁਰੂ ਸਾਹਿਬ ਇੱਥੋਂ ਅੱਗੇ ਤੁਰ ਗਏ। ਉਹਨਾਂ ਨੇ ਫਿਰ ਜਦੋਂ ਮਾਈ ਭਾਗੋ ਨੇ ਆਖਿਆ ਵੀ ਇਹ ਤਾਂ ਆਪਾਂ ਗਲਤ ਕਰ ਬੈਠੇ ਕੰਮ, ਆਏ ਤਾਂ ਬਖਸ਼ਾਉਣ ਸੀ ਤੇ ਆਪਾਂ ਬੇਦਾਵਾ ਲਿਖ ਕੇ ਦੇ ਬੈਠੇ, ਸਾਰਿਆਂ ਨੇ ਅਫਸੋਸ ਕੀਤਾ ਮਗਰੋਂ। ਫਿਰ ਉਹ ਆਂਹਦੇ ਵੀ ਅਸੀਂ ਤਾਂ ਦੋਵੇਂ ਜੀਅ ਜਾਵਾਂਗੇ। ਫਿਰ ਇਹਨਾਂ ਨੇ ਉਹਦੇ ਭਰਾਵਾਂ ਨੇ ਆਖਿਆ ਵੀ ਜੇ ਭੈਣ ਤੇ ਭਣੋਈ ਆ ਜਾਂਦੇ ਐ ਤੇ ਫਿਰ ਆਪਣੇ ਵਾਸਤੇ ਤਾਂ ਇਹ ਮਾੜੀ ਗੱਲ ਹੈ। ਤੇ ਫਿਰ ਉਹ ਸਾਰਿਆਂ ਨੇ ਮਤਾ ਪਾ ਕੇ ਇਹਨੇ ਮਹਾਂ ਸਿੰਘ ਨੇ ਇੱਥੇ ਲਕੀਰ ਖਿੱਚੀ ਤੇ ਮਾਤਾ ਭਾਗੋ ਨੇ ਪੱਲਾ ਫੇਰਤਾ ਵੀ ਜਿਹਨੇ ਆਉਣਾ ਆ ਜਾਓ ਤੇ ਦੂਜੇ ਮੁੜ ਜਾਓ। ਫਿਰ ਸਾਰੇ ਹੀ ਮਗਰੇ ਗਏ।
ਇੱਥੇ ਇੱਕ ਹੋਰ ਵੀ ਕੌਤਕ ਵਾਪਰਦਾ ਹੈ। ਪਿੰਡ ਦੇ ਗੁਰੂ ਘਰ 'ਚ ਮੁੱਖ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਭਾਈ ਸਾਹਿਬ ਨੇ ਦੱਸਿਆ ਕਿ ਗੁਰੂ ਸਾਹਿਬ ਨੇ ਮਾਲਵੇ ਦਾ ਕਾਲ ਕਿਵੇਂ ਕੱਢਿਆ। ਗੁਰੂ ਘਰ 'ਚ ਉਹ ਜੰਡ ਵੀ ਮੌਜੂਦ ਹੈ ਜਿੱਥੇ ਬੈਠ ਕੇ ਗੁਰੂ ਸਾਹਿਬ ਨੇ ਇਹ ਕੌਤਕ ਰਚਾਇਆ।
ਜੋ ਇਸ ਟਾਈਮ ਦੇ ਉੱਤੇ ਜਦੋਂ ਮਹਾਰਾਜ ਇੱਥੇ ਦਸਵੇਂ ਪਾਤਸ਼ਾਹ ਸਥਾਨ ਦੇ ਉੱਤੇ ਆਏ ਆ, ਉਦੋਂ ਫਸਲਾਂ ਦਾ ਜੀ ਕਾਲ ਪੈਂਦਾ ਹੁੰਦਾ ਜੀ। ਜਦੋਂ ਪਿੰਡ ਦੀਆਂ ਸੰਗਤਾਂ ਨੇ ਕਿਹਾ ਜੀ ਮਹਾਰਾਜ ਇੱਥੇ ਨਾ ਕਾਲ ਪੈਂਦਾ ਤੇ ਕਿਰਪਾ ਕਰੋ, ਜਿਹੜੀਆਂ ਸਾਡੀਆਂ ਫਸਲਾਂ ਮਾਰੀਆਂ ਜਾਂਦੀਆਂ ਤੇ ਸਾਡਾ ਨੁਕਸਾਨ ਹੁੰਦਾ ਫਸਲਾਂ ਦਾ। ਤੇ ਜਦੋਂ ਮਹਾਰਾਜ ਜੰਡ ਦੇ ਉੱਤੇ ਉਹ ਇਤਿਹਾਸ ਲਿਖਿਆ ਵੀ ਆ, ਸੱਪ ਦੇ ਰੂਪ ਦੇ ਵਿੱਚ ਕਾਲਾ ਜਿਹੜਾ ਉਹ ਕੱਢਿਆ, ਤੇ ਉਸ ਟਾਈਮ ਦੇ ਉੱਤੇ ਫਿਰ ਮਹਾਰਾਜ ਨੇ ਕੀਤਾ ਕਮਰ ਕਸੇ ਦੇ ਵਿੱਚ ਕੱਢ ਕੇ ਸਪੋਲੀਏ ਦੇ ਰੂਪ ਦੇ ਵਿੱਚ ਤੇ ਕਾਲ ਸੀ ਜਿਹੜਾ ਉਹ ਕੱਢ ਕੇ ਤੇ ਕਮਰ ਕਸੇ ਦੇ ਵਿੱਚ ਉਹਨਾਂ ਨੇ ਬੰਨ੍ਹ ਲਿਆ। ਬੰਨ੍ਹ ਕੇ ਇੱਥੋਂ ਮੁਕਤਸਰ ਹੁੰਦੇ ਹੋਏ, ਮੁਕਤਸਰ ਤੋਂ ਆਪਣਾ ਲੱਖੀ ਜੰਗਲ, ਬਠਿੰਡਾ, ਝੰਡੇ ਕਲਾਂ, ਸਰਸਾ, ਸਰਸੇ ਤੋਂ ਨੌਰ ਬਹਾਦਰ, ਮਾਧੋ ਸੰਘਾਣਾ ਤੇ ਇਹ ਉਦੋਂ ਗਾਂਹ ਚੂਰੂ ਜ਼ਿਲ੍ਹਾ ਪੈ ਜਾਂਦਾ ਸੁਹਾਵਾ ਸਾਹਿਬ ਰਾਜਸਥਾਨ ਦੇ ਵਿੱਚ।
ਤੇ ਰਾਜਸਥਾਨ ਦੇ ਵਿੱਚ ਇਹ ਜਿਹੜਾ ਮਹਾਰਾਜ ਜਦੋਂ ਕਮਰ ਕਸੇ ਦੇ ਵਿੱਚ ਕਮਰ ਕਸਾ ਕਸਿਆ ਸੀਗਾ ਮਹਾਰਾਜ ਦਾ, ਤੇ ਸਿੰਘਾਂ ਨੇ ਕੀਤਾ ਵੀ ਕਮਰ ਕਸਾ ਜਿਹੜਾ ਇਹ ਵੀ ਇਹ ਢਿੱਲਾ ਕਰ ਦਈਏ ਆਪਾਂ। ਉਸ ਥਾਂ ਦੇ ਉੱਤੇ ਅੱਜ ਵੀ ਕਾਲ ਪੈ ਰਿਹਾ, ਉਹ ਯਾਨੀ ਕਿ ਬਾਰ-ਬਾਰ ਹੀ ਉੱਡਦੀ ਹੈ, ਪਰ ਕੁਛ ਫਰਕ ਪੈ ਗਿਆ। ਜਦੋਂ ਅਗਰ ਇਤਿਹਾਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਮਹਾਰਾਜ ਨੇ ਰਾਮਦਰੀ ਦੇ ਵਿੱਚ ਪਏ ਸੀਗੇ ਤੇ ਸਿੰਘਾਂ ਨੇ ਕਮਰ ਕਸਾ ਢਿੱਲਾ ਕਰ ਕੀਤਾ ਤੇ ਜਿਹੜਾ ਸਪੋਲੀਏ ਦੇ ਰੂਪ ਦੇ ਵਿੱਚ ਨਿਕਲ ਕੇ ਕਮਰ ਕਸੇ ਤੋਂ ਜੰਡ ਦੇ ਉੱਤੇ ਚੜ੍ਹ ਗਿਆ। ਸਿੰਘਾਂ ਨੇ ਦੇਖਿਆ ਵੀ ਆਪਣਾ ਮਹਾਰਾਜ ਨੇ ਕਿਹਾ ਵੀ ਇਹ ਤੁਸੀਂ ਕੰਮ ਗਲਤ ਕੀਤਾ, ਇਸ ਨੂੰ ਆਪਾਂ ਕਾਲ ਨੂੰ ਗਾਂਹ ਛੱਡਣਾ ਸੀ ਜਮੇਰ ਜਾ ਕੇ, ਵੀ ਇਸ ਥਾਂ ਦੇ ਉੱਤੇ ਤੁਸੀਂ ਕੰਮ ਇਹ ਗਲਤ ਕੀਤਾ। ਜਦੋਂ ਸਿੰਘਾਂ ਨੇ ਕਿਹਾ, ਬੇਨਤੀ ਕੀਤੀ ਵੀ ਮਹਾਰਾਜ ਇਹ ਤੁਸੀਂ ਜਾਣੀ ਜਾਣੋ ਇਸ ਕਾਲ ਦੇ, ਤਾਂ ਅਸੀਂ ਬਸ ਇਸ ਤਰ੍ਹਾਂ ਕਰਕੇ ਜੋ ਹੋਇਆ ਸੋ ਠੀਕ ਹੈ, ਅੱਗੇ ਜਾਣੀ ਜਾਣ ਤੁਸੀਂ ਹੈ। ਉਹ ਫਿਰ ਜਦੋਂ ਮਹਾਰਾਜ ਨੇ ਕਿਹਾ ਵੀ ਕੋਈ ਬਰਮਾ ਦਰਖਤ ਦੇਖੋ ਕੋਈ ਪਿੱਪਲ ਦਾ, ਉਹ ਜਦੋਂ ਚਾਰ ਚੁਫੇਰੇ ਝਾਤੀ ਮਾਰੀ ਉਹਨਾਂ ਨੂੰ ਨਾ ਲੱਭਿਆ। ਉਹ ਜਦੋਂ ਨਾ ਲੱਭਿਆ ਫਿਰ ਮਹਾਰਾਜ ਕਹਿੰਦੇ ਵੀ ਭਾਈ ਫਿਰ ਝਾਤੀ ਮਾਰੋ ਇੱਕ ਵਾਰ ਹੋਰ। ਉਸ ਪਿੱਪਲ ਜੰਡ ਦੇ ਉੱਤੇ 6 ਇੰਚ ਦਾ ਇੱਕ ਪਿੱਪਲ ਇਤਿਹਾਸ ਦੇ ਵਿੱਚ ਉੱਥੇ ਵੀ ਲਿਖਿਆ ਹੋਇਆ ਚੂਰੂ ਜ਼ਿਲ੍ਹਾ ਸੁਹਾਵਾ ਸਾਹਿਬ ਰਾਜਸਥਾਨ ਦੇ ਵਿੱਚ ਵੀ 6 ਇੰਚ ਦਾ ਪਿੱਪਲ ਸੀਗਾ। ਜਦੋਂ 6 ਇੰਚ ਦਾ ਪਿੱਪਲ ਸੀਗਾ ਤਾਂ ਮਹਾਰਾਜਾਂ ਦੇ ਵੀ ਜਿਹੜਾ ਪਿੱਪਲ ਹੈ ਇਹ ਜੰਡ ਨੂੰ ਜਦੋਂ ਖਾ ਜੂਗਾ ਤਾਂ ਜੰਡ ਜਦੋਂ ਖਤਮ ਹੋ ਗਿਆ, ਜਿਹੜੇ ਸਿੱਖ ਹੈ ਉਹ ਇਹ ਕੋਨੇ-ਕੋਨੇ ਦੇ ਵਿੱਚ ਇਹ ਯਾਨੀ ਕਿ ਵਾਧਾ ਕਰਨਗੇ। ਤੇ ਜਦੋਂ ਕੋਨੇ-ਕੋਨੇ ਦੇ ਵਿੱਚ ਵਾਧਾ ਹੋਊਗਾ ਤੇ ਜਿਹੜਾ ਜੰਡ ਆ ਇਹ ਖਤਮ ਹੋ ਗਿਆ, ਇੱਥੇ ਫਸਲਾਂ ਜਿਹੜੀਆਂ ਕਾਲ ਆ ਜਿਹੜਾ ਇੱਥੇ ਕੁਛ ਨਾ ਕੁਛ ਫਸਲਾਂ ਹੋਣ ਲੱਗ ਪੈਣਗੀਆਂ ਤੇ ਕੁਛ ਨਾ ਕੁਛ ਰੰਗ ਵਿਖਾਊਗਾ ਮਹਾਰਾਜ। ਉਸ ਥਾਂ ਦੇ ਉੱਤੇ ਘੋੜੇ ਦੇ ਪੌੜ ਅੱਜ ਵੀ ਨਿਸ਼ਾਨੀਆਂ ਹੈਗੀਆਂ, ਉੱਥੇ ਕਈ ਇਤਿਹਾਸ ਜੁੜਦੇ ਆ ਜਿਹੜੇ ਸੁਹਾਵਾ ਸਾਹਿਬ ਦੇ ਵਿੱਚ।
ਬਜ਼ੁਰਗ ਦੱਸਦੇ ਨੇ ਕਿ ਸਿੱਖ ਸੰਗਤ ਨੂੰ ਨਹੀਂ ਪਤਾ ਕਿ ਜੋ ਸੰਗਤ ਸ੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਮੌਕੇ ਨਤਮਸਤਕ ਹੋਣ ਅਤੇ ਇਸ਼ਨਾਨ ਕਰਨ ਜਾਂਦੀ ਹੈ, ਉਹਨਾਂ ਨੂੰ ਪਹਿਲਾਂ ਪਿੰਡ ਰਾਮੇਆਣਾ ਦੇ ਗੁਰੂ ਘਰ 'ਚ ਬਣੇ ਸਰੋਵਰ 'ਚ ਇਸ਼ਨਾਨ ਕਰਨਾ ਲਾਜ਼ਮੀ ਹੈ, ਤਾਂ ਹੀ ਉਹ ਸੰਗਤ ਦੀ ਯਾਤਰਾ ਸਫਲ ਹੁੰਦੀ ਹੈ।
ਇਹ ਜਿਹੜਾ ਜੀ ਸਾਡਾ ਪਿੰਡ ਆ ਰਾਮੇਆਣਾ, ਇਹ ਮੁਕਤਸਰ ਦੀ ਡਿਊਟੀ ਹੈ ਤੇ ਇੱਥੇ ਸਰੋਵਰ ਬਹੁਤ ਵੱਡਾ ਬਣਿਆ ਹੋਇਆ। ਤੇ ਇਹ ਜਿਹੜਾ ਮੁਕਤਸਰ ਦਾ ਇਸ਼ਨਾਨ ਹੈ ਮਾਘੀ ਦਾ, ਇਹਦਾ ਕਈ ਗੁਣੇ ਫਲ ਤਾਂ ਹੈ ਜੇ ਪਹਿਲਾਂ ਬੰਦਾ ਇੱਥੇ ਇਸ਼ਨਾਨ ਕਰਕੇ ਜਾਵੇ ਤੇ ਫਿਰ ਉਹ ਖਦਰਾਣੇ ਦੀ ਢਾਬ 'ਤੇ ਜਾ ਕੇ ਮੁਕਤਸਰ ਜਿਹੜਾ ਆਪਣਾ ਟੁੱਟੀ ਗੰਢੀ ਗੁਰਦੁਆਰਾ ਬਣਿਆ ਹੋਇਆ ਹੈ ਤੇ ਫਿਰ ਉਹਦਾ ਫਲ ਉਦੋਂ ਕਈ ਗੁਣੇ ਵੱਧ ਹੈ। ਹਾਂ, ਫਿਰ ਯਾਤਰਾ ਸਫਲ ਹੁੰਦੀ ਹੈ।
ਇਸ ਇਤਿਹਾਸਕ ਪਿੰਡ ਨੂੰ ਕਦੇ ਵੀ ਕਿਸੇ ਸਰਕਾਰ ਨੇ ਵੱਖਰੇ ਨਜ਼ਰੀਏ ਨਾਲ ਨਹੀਂ ਦੇਖਿਆ। ਪਿੰਡ ਦੇ ਸਰਪੰਚ ਰਾਜਦੀਪ ਸਿੰਘ ਦੱਸਦੇ ਨੇ ਕਿ ਸਮੇਂ-ਸਮੇਂ ਤੇ ਉਹਨਾਂ ਦੇ ਪਿੰਡ 'ਚ ਮੁੱਢਲੀਆਂ ਸਹੂਲਤਾਂ ਮਿਲਦੀਆਂ ਜ਼ਰੂਰ ਰਹੀਆਂ, ਪਰ ਉਹ ਵਿਸ਼ੇਸ਼ ਪੈਕੇਜ ਦੀ ਮੰਗ ਕਰ ਰਹੇ ਨੇ। ਉਹਨਾਂ ਪਿੰਡ ਦੀਆਂ ਕੁਝ ਸਮੱਸਿਆਵਾਂ ਵੀ ਦੱਸੀਆਂ।
ਇਹ ਬਾਬਾ ਰਾਮਾ ਜੀ ਦੀ ਨਗਰੀ ਹੈ ਤੇ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈ ਜੀ। ਇੱਥੇ ਗੁਰੂਆਂ ਦਾ ਜਦੋਂ ਖਿਦਰਾਨੇ ਦੀ ਜੰਗ ਹੋਈ ਸੀਗੀ ਤਾਂ ਉਦੋਂ ਉਹ ਇੱਥੇ ਆ ਕੇ ਠਹਿਰੇ ਸੀਗੇ ਤੇ ਬਹੁਤ ਇਤਿਹਾਸ ਹੈ ਗੁਰੂ ਸਾਹਿਬ ਦਸਵੇਂ ਪਾਤਸ਼ਾਹੀ ਦੇ ਨਾਲ। ਤੇ ਸਾਡੇ ਪਿੰਡ ਦੇ ਵਿੱਚ ਬਹੁਤ ਸਾਰੇ ਕੰਮ ਜੋ ਵਿਕਾਸ ਦੇ ਹੋਏ ਆ, ਜਿਵੇਂ ਕਿ ਪੈਲਸ ਹੋ ਗਿਆ, ਰਾਹ ਹੋ ਗਏ, ਸ਼ਮਸ਼ਾਨ ਘਾਟ ਹੋ ਗਿਆ, ਗਲੀਆਂ ਨਾਲੀਆਂ ਹੋ ਗਈਆਂ। ਤੇ ਕੁਝ ਸਮੱਸਿਆਵਾਂ ਇਹੋ ਜਿਹੀਆਂ ਜਿਹੜੀਆਂ ਸਾਡੇ ਪਿੰਡ ਦੀਆਂ ਅਜੇ ਵੀ ਉੱਥੇ ਖੜ੍ਹੀਆਂ, ਜਿਵੇਂ ਪਿੰਡ ਦੇ ਛੱਪੜਾਂ ਦੀ ਨਿਕਾਸੀ ਦੀ ਵੱਡੀ ਸਮੱਸਿਆ। ਤਾਂ ਜਿਵੇਂ ਅਸੀਂ ਮੰਨਦੇ ਹਾਂ ਕਿ ਦਸਵਾਂ ਪਾਤਸ਼ਾਹੀ ਜੀ ਦਾ ਚਰਨ ਛੋਹ ਧਰਤੀ ਹੈ, ਪਰ ਸਾਡੇ ਪਿੰਡ ਨੂੰ ਕਿਸੇ ਵੀ ਸਰਕਾਰ ਨੇ ਕੋਈ ਵਿਸ਼ੇਸ਼ ਧਿਆਨ ਨਹੀਂ ਇਹਦੇ ਵੱਲ ਦਿੱਤਾ। ਪਿੰਡ ਵੱਲ ਇਤਿਹਾਸਕ ਪਿੰਡ ਹੋਣ ਦੇ ਨਾਤੇ ਅਸੀਂ ਬਹੁਤ ਸਾਰੀਆਂ ਸਹੂਲਤਾਂ ਤੋਂ ਸੁਲੱਖਣੇ ਹਾਂ ਹਜੇ ਵੀ। ਤਾਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਪਿੰਡ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਦਸਵਾਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਚਰਨ ਛੋਹ ਧਰਤੀ ਹੈ, ਤਾਂ ਇਸ ਪਿੰਡ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।
ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਪੰਜਾਬ ਦੇ ਖੂਨ ਦੀ ਤਾਸੀਰ ਦਾ ਗਰਮ ਹੋਣਾ, ਮਜ਼ਲੂਮਾਂ ਦੀ ਰੱਖਿਆ ਤੇ ਜ਼ੁਲਮ ਖਿਲਾਫ ਜੂਝਣਾ ਸਾਨੂੰ ਸਾਡਾ ਇਤਿਹਾਸ ਹੀ ਸਿਖਾਉਂਦਾ ਹੈ। ਜ਼ਰੂਰਤ ਹੈ ਇਸ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦੀ।